ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ, ਬਰਨਾਲਾ ਵੀ ਇਹਦੇ ਨੇੜੇ ਆ ਦੋਸਤੋ, ਤੇ ਇਧਰੋਂ ਸੰਗਰੂਰ ਵਾਲੇ ਪਾਸਿਓਂ ਆਉਣੇ ਆ ਤਾਂ ਬੜਬਰ ਜਿਹੜਾ ਉਹ ਨੇੜੇ ਰਹਿ ਜਾਂਦਾ ਹੈ। ਪ੍ਰਦੀਪ ਬਾਈ ਕੋਲੋਂ ਅੱਜ ਫੇਰ ਵੀਡੀਓ ਬਣਾ ਰਹੇ ਆ। ਇੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ, ਚਾਲੀ ਬਿਆਲੀ ਗਾਵਾਂ ਦੋਸਤੋ ਅੱਜ ਇੱਥੇ ਵਿਕਰੀ ਵਾਲੀਆਂ ਮੌਜੂਦ ਆ। ਅੰਦਰ ਸਾਰਾ ਬਰਾਂਡਾ ਭਰਿਆ ਹੋਇਆ, ਆਪਾਂ ਚੱਲਾਂਗੇ ਅੰਦਰ, ਅੰਦਰ ਵੀ ਤੁਹਾਨੂੰ ਗਾਵਾਂ ਦਿਖਾਵਾਂਗੇ। ਇਹ ਤੋਂ ਇਲਾਵਾ ਮੱਝਾਂ ਵੀ ਹੈਗੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਕੁਛ ਪਸ਼ੂ ਸਾਡੇ ਇੱਥੇ ਜਿਹੜੇ ਬਾਹਰ ਫਿਰਦੇ, ਆਪਾਂ ਇਹਨਾਂ ਤੋਂ ਸ਼ੁਰੂਆਤ ਕਰ ਲੈਂਦੇ ਆ, ਫਿਰ ਅੰਦਰ ਜਿਹੜਾ ਬਰਾਂਡਾ ਭਰਿਆ ਹੋਇਆ ਬਰਾਂਡਾ ਤੁਹਾਨੂੰ ਦਿਖਾਉਣਾ ਹੈ। ਗਾਵਾਂ ਬਾਅਦ ਚ ਉਠਾਉਣੀਆਂ ਦੋਸਤੋ, ਪਹਿਲਾਂ ਬੈਠੀਆਂ ਦਾ ਤੁਹਾਨੂੰ ਸੋਚਿਆ ਸੀ ਇਸ ਤਰ੍ਹਾਂ ਸ਼ਾਰਟ ਦਿਖਾਉਣੇ ਆ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਗਾਵਾਂ ਚਾਲੀ ਬਿਆਲੀ
ਆਪਣੇ ਕੋਲੇ ਬਾਈ ਦਸ ਮੱਝਾਂ ਨੇ, ਬਿਆਲੀ ਗਊਆਂ ਨੇ, ਬਵੰਜਾ ਜਾਨਵਰ ਆ ਟੋਟਲ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਬਾਈ ਇਸ ਗਾਂ।
ਹਾਂ ਬਾਈ, ਪਹਿਲਣ ਵੱਛੀ ਆ ਬਾਈ, ਪਿਓਰ ਚਾਰ ਦੰਦ ਆ।
ਕਿੰਨਵਾਂ ਸੂਆ? ਹੂੰ, ਕਿੰਨੇ ਦਿਨ ਲਊ?
ਵੀ ਇਹ ਨਹੀਂ ਜੋ ਚੀਜ਼ ਦੰਦਾਂ 'ਚ ਦਿਖਾਵਾਂਗੇ ਇਹਦੇ ਬਾਈ ਦੋ ਤਰੀਕ ਨੂੰ ਦਿਨ ਪੂਰੇ ਦੱਸਿਆ ਆਪਾਂ ਨੂੰ ਨੂੰ ਗਰਮੀ ਆ ਬਾਈ ਕਈ ਵਾਰ।
ਹੂੰ,
ਬਾਕੀ ਬਾਈ ਹੁਣ ਆਇਆ ਮੌਸਮ ਸੈੱਟ ਹੋਣਾ ਸਟਾਰਟ ਹੋ ਗਿਆ ਹਨਾ।
ਮੀਂਹ ਪੈਣ ਲੱਗ ਗਿਆ ਬਸ।
ਬਾਕੀ ਬਾਈ ਇਹ ਆ, ਆਪਾਂ ਇਹ ਕਹਿੰਦੇ ਵੀ ਦੇਖ, ਆਪਾਂ ਇਹ ਨਹੀਂ ਕਹਿੰਦੇ ਹੁੰਦੇ ਵੀ ਇੰਨੀਆਂ ਕੁ ਖੜੀਆਂ ਨੇ ਜਾਂ ਹੋਣਗੇ, ਜਿੰਨੇ ਜਾਨਵਰ ਔਨ ਕੈਮਰਾ ਆਪਾਂ ਦਿਖਾਵਾਂਗੇ।
ਹੂੰ
ਬਾਕੀ ਰੇਟ ਬਾਈ ਸਾਰੇ ਨੇ, ਦੂਰੋਂ ਮੇਰਾ ਭਰਾ ਕੋਈ ਵੀ ਚੱਲ ਕੇ ਆਊਗਾ ਵੀ ਆਪਾਂ ਇਹ ਨਹੀਂ ਕਦੇ ਅੱਜ ਤੱਕ ਖਾਲੀ ਨਹੀਂ ਮੋੜਿਆ।
ਹੂੰ ਹੂੰ
ਦੇਖੋ ਆਪਾਂ ਹਫਤੇ ਦੇ ਹਫਤੇ ਵੀਡੀਓ ਬਣਾਉਣੇ ਆ, ਘੱਟੋ ਘੱਟ ਪੱਚੀ ਤੀਹ ਜਾਨਵਰ ਤੋਂ ਘੱਟ ਤਾਂ ਕਦੇ ਵੀਡੀਓ ਬਣਾਈ ਨਹੀਂ।
ਹਾਂ, ਸਹੀ ਹੈ,
ਜਿੰਨੇ ਜਾਨਵਰ ਆ ਸਾਰੇ ਨਿਊ ਨੇ ਆਪਣੇ ਕੋਲੇ, ਜਰਸੀ ਐਚ ਐਫ ਸਾਰੇ ਤਰ੍ਹਾਂ ਦੇ ਨੇ ਬਾਈ।
ਠੀਕ ਹੈ। ਅੱਛਾ, ਰੇਟ ਪ੍ਰਦੀਪ ਘੱਟ ਤੋਂ ਘੱਟ?
ਰੇਟ ਬਾਈ ਇਹਦਾ ਜਮਾ ਵਾਜਬ ਰੇਟ ਆ ਜਿਹੜਾ ਆਪਾਂ ਲੈਣ ਦੇਣ ਵਾਲਾ ਹੋਊਗਾ, ਸਤਾਨਵੇਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਹੂੰ, ਠੀਕ ਹੈ। ਨਹੀਂ ਵੈਸੇ ਕਿੱਥੋਂ ਸ਼ੁਰੂਆਤ ਹੋ ਜੂਗੀ ਰੇਟ?
ਰੇਟ ਸੱਤਰ ਪਝੱਤਰ ਤੋਂ ਸਟਾਰਟ ਆ। ਜਿਵੇਂ ਹੁਣ ਇਹ ਵੱਛੀ ਆ ਬਾਈ ਸਹੀ ਕਾਗਜ਼ਾਂ 'ਚ, ਇਹ ਵੱਛੀ ਘੱਟੋ ਘੱਟ ਜਿਵੇਂ ਆਮ ਮਾਰਕੀਟ 'ਚ ਇੱਕ ਪੰਦਰਾਂ ਵੀਹ ਦੀ ਵੱਛੀ ਆ, ਪਰ ਜਮਾ ਵਾਜਬ ਦੇਣ ਲੈਣ ਵਾਲਾ ਰੇਟ ਇਹਦਾ ਸਤਾਨਵੇਂ ਹਜ਼ਾਰ ਰੁਪਏ।
ਠੀਕ ਹੈ, ਠੀਕ ਹੈ। ਆ ਜਰਸੀ ਆਉਂਦੀ ਹੈ ਆਪਣੇ ਆਪ ਹੀ ਆ ਲੈਂਦੇ ਨੂੰ।
ਜਰਸੀ ਆਪਣੇ ਆਪ ਆਉਂਦੀ ਆ ਬਾਈ, ਜਰਸੀ ਦਾ ਜਮਾ ਲੈਣ ਦੇਣ ਵਾਲਾ ਰੇਟ ਆ ਬਿਆਸੀ ਹਜ਼ਾਰ ਰੁਪਏ ਬਾਈ। ਵੀਹ ਕਿਲੋ ਦੁੱਧ ਪਲੂਣ ਨੇ ਦਿੱਤਾ, ਪੰਜਾਬ ਵਾਲੀ ਜਰਸੀ।
ਠੀਕ ਹੈ, ਠੀਕ ਹੈ। ਸੋ ਦੇਖੋ ਦੋਸਤੋ ਜਰਸੀ, ਰੇਟ ਬਿਆਸੀ ਹਜ਼ਾਰ। ਢਾਂਚਾ ਤੁਸੀਂ ਦੇਖ ਲਓ।
ਰੇਟ ਵਾਲਾ ਦਾ ਬਾਈ ਅੱਜ ਇੱਕ ਆਪਣਾ ਵਾਅਦਾ ਹੀ ਆ ਵੀ ਸਾਰੇ ਭਰਾ ਸਾਰੀ YouTube ਪੱਟ ਲੈਣਾ, ਕਿਤੇ ਮਰਜ਼ੀ ਫਾਰਮਾਂ ਦੇ ਰੇਟ ਚੈੱਕ ਕਰ ਲੈਣਾ, ਜਿਹੜੇ ਆਪਣੇ ਰੇਟ ਹੋਣਗੇ ਜਮਾ ਲੈਣ ਦੇਣ ਵਾਲੇ ਵਾਜਬ ਹੋਣਗੇ।
ਹੂੰ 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 ਠੀਕ ਹੈ। ਇਹਦੋਂ ਅੱਗੇ ਬਾਈ ਆ ਸੂਈ ਸਵਾਈ ਦਿਖਾ ਦਈਏ।
ਅੱਗੇ ਬਾਈ ਇਹ ਤਾਜੀ ਵੱਛੀ ਸੂਈ ਆ, ਇਹਨੇ ਵੱਛੀ ਦਿੱਤੀ ਆ ਬੜੀ ਬਾਈ ਟੌਪ ਦੀ।
ਬੱਚਾ ਕੀ ਦਿੱਤਾ ਇਹਨੇ? ਵੱਛੀ ਦੋਸਤੋ ਦੇਖਣ ਵਾਲੀ ਹੈ।
ਹਾਂ ਬਾਈ ਬਹੁਤ ਟੌਪ ਦਾ ਵੱਛੀ ਦਿੱਤੀ ਨੇ ਕਰਮ ਵਾਲੀ ਨੇ, ਡੈਨਮਾਰਕ ਦਾ ਸੀਮਨ ਦੱਸਿਆ ਬਾਈਆਂ ਨੇ, ਤੇ ਵੱਛੀ ਬਹੁਤ ਲੰਬੀ ਆ, ਬਾਕੀ ਹੈ ਵੀ ਬਰੀਡ ਵਾਲੀ ਆ।
ਹੂੰ, ਠੀਕ ਹੈ। ਲੋ ਦੋਸਤੋ ਦੇਖੋ ਵੱਛੀ, ਸੋਹਣੀ ਵੱਛੀ ਹੈ।
ਤੋਰੀ ਪੁੱਤੇ ਨੂੰ ਬਹੁਤ ਵਧੀਆ ਬਾਈ, ਆਪਾਂ ਨੂੰ ਬਾਈ ਤੇਈ ਕਿਲੋ ਦੁੱਧ ਦੱਸਿਆ ਇਹਦਾ, ਤੇ ਰੇਟ ਇਹਦਾ ਬਾਈ ਆਪਾਂ ਵਾਜਬ ਰੱਖਿਆ ਪਚਾਸੀ ਹਜ਼ਾਰ ਰੁਪਇਆ।
ਹੂੰ, ਠੀਕ ਹੈ।
ਰੇਟ ਬਾਈ ਸਾਰੀ ਜੈਨੂਅਨ ਦੇਵਾਂਗੇ ਵੀ ਜਿਹੜੇ ਲੈਣ ਵਾਲਾ ਭਰਾ ਵੀ ਸੌਖਾ ਰਵੇ, ਤੇ ਆਪਾਂ ਤਾਂ ਸਾਰੇ ਭਰਾਵਾਂ ਨਾਲ ਹੀ ਆ, ਜੇ ਆਪਾਂ ਜਾਨਵਰ ਖਰੀਦਦੇ ਆ ਅੱਗੇ ਰਿਸਪੌਂਸ ਮਿਲਦਾ, ਵਿਕਦੀਆਂ ਨੇ ਤਾਂ ਹੀ ਲਿਆਉਣੇ ਆ।
ਹੂੰ, ਸਹੀ ਹੈ।
ਸੋ ਇਹਦੇ ਨਾਲ ਬੱਚਾ ਵੱਛੀ ਹੈ।
ਬਾਕੀ ਬਾਈ ਬਹੁਤ ਵਧੀਆ ਹੱਥੀ ਚਵਾਈ ਵਾਲਾ ਥਣ ਆ।
ਹੂੰ
ਜਿਵੇਂ ਆਮ ਬਾਈ ਦੇਖ ਸਮੇਂ ਸਮੇਂ ਦੀ ਗੱਲ ਹੁੰਦੀ ਆ, ਜਿੱਦਾਂ ਆਪਾਂ ਵਪਾਰ ਜਿਹੜਾ ਆਪਣਾ ਵਪਾਰ ਆ ਉਹ ਹੋਰ ਹਿਸਾਬ ਦਾ, ਵੀ ਆਪਾਂ ਮਾਰਕੀਟ ਦੇ ਹਿਸਾਬ ਨਾਲ ਚੱਲਦੇ ਆ, ਵੀ ਜਿੱਦਾਂ ਦੀ ਮਾਰਕੀਟ ਦਾ ਰੇਟ ਆ, ਜਿਵੇਂ ਹੁਣ ਅੱਗੇ ਅੱਪ ਹੋਈ ਜੋ ਬਈ ਉਦਾਂ ਆਪਾਂ ਜਾਨਵਰ ਆਪਾਂ ਨੂੰ ਮਹਿੰਗਾ ਮਿਲਣਾ ਅੱਗੋਂ।
ਹੂੰ ਹੂੰ ਹੂੰ
ਅੱਗੇ ਬਾਈ ਦੇਖੋ ਥੋੜੀ ਜਿਹੀ ਕਰਾਸ ਦੇ ਵਿੱਚ ਆ ਗਈ, ਇਹ ਵੀ ਬਾਈ ਅੰਦਰ ਦੁੱਧ ਪਿਆ, ਚੋਈ ਹੋਈ ਆ, ਮਗਰ ਇਹਦੇ ਮੇਲ ਆ, ਤੇ ਇਹਦਾ ਰੇਟ ਵੀ ਬਾਈ ਪਚਾਸੀ ਹਜ਼ਾਰ ਰੁਪਏ।
ਠੀਕ ਹੈ। ਹੂੰ ਠੀਕ ਹੈ।
ਅੱਗੇ ਬਾਈ ਪਹਿਲਣ ਵੱਛੀ ਆ ਗਈ ਦੋਂਦੀ, ਇਹ ਵੱਛੀ ਦੇ ਦਾਂਗੇ ਬਾਈ ਆਪਾਂ ਸਵਾ ਲੱਖ ਰੁਪਏ ਦੀ।
ਹੂੰ ਠੀਕ ਹੈ।
ਬਹੁਤ ਤਿਆਰ ਹੋਣੀ ਆ, ਦੋ ਦੰਦ ਆ, ਰੀਜਨਲ ਦੋ ਦੰਦ ਆ ਬਾਈ।
ਹੂੰ ਠੀਕ ਹੈ।
ਤੇ ਤਿਆਰੀ ਅੱਗੇ ਫੇਰ ਅੱਗੇ ਬਾਈ ਇੱਧਰ ਆ ਗਈ ਪਹਿਲਣ ਵੱਛੀ ਆ ਗਈ ਦੋ ਦੰਦ, ਕੋਈ ਭਰਾ ਨੇ ਮੰਨ ਕੇ ਵੀਹ ਦਿਨਾਂ ਦੀ ਕੱਚੀ ਆ, ਕੋਈ ਭਰਾ ਲੈ ਗਿਆ ਸਾਹਮਣ ਵਾਲਾ, ਰੇਟ ਵੀ ਇਹਦਾ ਬਾਈ ਆਪਾਂ ਰੱਖਿਆ ਸਤਾਸੀ ਹਜ਼ਾਰ ਰੁਪਏ ਰੇਟ ਰੱਖਿਆਗਾ।
ਹੂੰ ਠੀਕ ਹੈ।
ਤੇ ਬਹੁਤ ਸੋਹਣੀ ਵੱਛੀ ਆ ਦੋ ਦੰਦ, ਵੀ ਅੱਗੇ ਕੋਈ ਭਰਾ ਕੇਅਰ ਕਰੂਗਾ ਨਾ ਬਾਈ ਲੱਖ ਰੁਪਏ ਤੋਂ ਬਾਹਰ ਵੱਛੀ ਇਹ ਵਿਕਰੀ ਵਾਲੀ ਖਾਤਰ ਵੀ ਆ।
ਠੀਕ ਹੈ ਪ੍ਰਦੀਪ। ਠੀਕ ਹੈ।
ਫੇਰ ਬਾਈ ਪਲੂਣ ਆ ਗਈ ਅੱਗੇ ਦੋ ਦੰਦ, ਇਹਦਾ ਰੇਟ ਬਾਈ ਜਮਾਂ ਲੈਣ ਦੇਣ ਵਾਲਾ ਨੱਬੇ ਹਜ਼ਾਰ ਰੁਪਏ।
ਹੂੰ
ਆਪਾਂ ਪਹਿਲਾਂ ਵੀ ਗੱਲ ਕਰੀਏ ਬਾਈ ਰੇਟ ਸਾਰੇ ਜੈਨੂਅਨ ਹਰੇਕ ਭਰਾ ਦੀ ਪਹੁੰਚ ਵਾਲੇ ਰੇਟ ਨੇ।
ਠੀਕ ਹੈ। ਇਹ ਕਿੰਨੇ ਕੁ ਦਿਨ ਲਊਗੀ?
ਇਹਦੇ ਵੱਛੀ ਦੇ ਬਾਈ ਦਸ ਦਿਨ ਬਾਰਾਂ ਦਿਨ ਪਏ ਆ, ਇਹਦੇ ਸਾਂਗ ਜੀ ਪਿੱਛੇ ਹੈਗੇ ਵੀਰੇ, ਪਰ ਚੱਲਦੀ ਨਹੀਂ ਹੈਗੀ।
ਉਹ ਤੋਂ ਵੈਸੇ ਥਣ ਦੋਸਤੋ ਇੱਕ ਵੱਖਰੇ ਨਿਸ਼ਾਨ ਹੈ, ਵੱਛੀ ਸੋਹਣੀ ਹੈ ਇਹ।
ਹਾਂਜੀ,
ਨੱਬੇ ਹਜ਼ਾਰ ਇਹਦਾ।
ਜਿੰਨੇ ਵੀ ਜਾਨਵਰ ਬਾਈ ਜਗਜੀਤ ਸਾਰੇ ਰੰਗ ਪ੍ਰਿੰਟ ਕਲਰ ਵਾਲੇ ਜਾਨਵਰ ਨੇ।
ਹੂੰ
ਅੱਗੇ ਜਿਹੜੀ ਇਹ ਗਊ ਆ ਗਈ ਬਾਈ, ਫਾਰਮ ਵਾਲੇ ਭਰਾ ਨੇ ਆਪਾਂ ਨੂੰ ਬਿਆਲੀ ਤੋਂ ਤਰਤਾਲੀ ਕਿਲੋ ਦੁੱਧ ਦੱਸਿਆ ਇਹਦਾ, ਪਹਿਲਣ ਦਾ, ਛੇ ਦੰਦ ਦਾ, ਤੇ ਰੇਟ ਬਾਈ ਇਹਦਾ ਵਾਜਬ ਰੱਖਿਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ।
ਹੂੰ
ਪਰ ਇਹ ਰੇਟ ਨੇ ਜਿਹੜੇ ਬਾਈ ਇਹ ਅੱਜ ਵਾਲੇ ਤੇ ਇੱਕ ਅਗਲੀ ਵੀਡੀਓ ਤੋਂ ਪਹਿਲਾਂ ਪਹਿਲਾਂ ਵਾਲੇ ਨੇ, ਕਿਉਂਕਿ ਬਾਈ ਸਾਰਾ ਕੁਝ ਮੁੱਲ ਦਾ ਹੁੰਦਾ, ਕੇਅਰ ਬਹੁਤ ਭਾਲਦੀਆਂ ਨੇ, ਦਾਣਾ ਬਹੁਤ ਖਾਂਦੀਆਂ ਨੇ।
ਠੀਕ ਹੈ। ਹੂੰ ਹੂੰ
ਵੀ ਅੱਗੇ ਜੇ ਕਈ ਵਾਰ ਹੁਣ ਜਿੱਦਣ ਇਹ ਤਿਆਰ ਹੋਈ ਗਾਂ ਇੱਕ ਪੰਤਾਲੀ ਦੀ ਗਊ ਆ।
ਠੀਕ ਹੈ।
ਅੱਗੇ ਬਾਈ ਜਿਹੜੀ ਇਹ ਵੱਛੀ ਆ ਇਹ ਦੇ ਦਾਂਗੇ ਆਪਾਂ ਨੱਬੇ ਹਜ਼ਾਰ ਰੁਪਏ ਦੀ, ਬਹੁਤ ਸੋਹਣੇ ਢਾਂਚੇ ਦੀ ਆ, ਤੇ ਦੁੱਧ ਇਹਨੇ ਕਰਮ ਵਾਲੀ ਨੇ ਪੱਚੀ ਤੋਂ ਪਲੱਸ ਬਾਈ ਦਿੱਤਾ ਹੋਇਆਗਾ।
ਠੀਕ ਹੈ। ਠੀਕ ਹੈ।
ਹਾਂਜੀ, ਅੱਗੇ ਜਿਹੜੀ ਇਹ ਗਾਂ ਆ ਗਈ ਬਾਈ, ਜਿਵੇਂ ਸਰਦੀਆਂ ਦੇ ਵਿੱਚ ਇਦਾਂ ਦੀ ਵਹਿੜ ਦਾ ਦੋ ਲੱਖ ਢਾਈ ਲੱਖ ਨਾਰਮਲ ਮੰਗਿਆ ਜਾਂਦਾ, ਪਰ ਬਾਈ ਇਹ ਵਹਿੜ ਦੇਵਾਂਗੇ ਆਪਾਂ ਡੇਢ ਲੱਖ ਰੁਪਏ ਦੀ ਅੱਜ ਵਾਲਾ ਰੇਟ।
ਇੱਕ ਇਹ ਪ੍ਰਦੀਪ ਵੱਡੀ। ਹੂੰ ਠੀਕ ਹੈ। ਕਿੰਨਾ ਟਾਈਮ ਲੱਗੂਗਾ ਜੀ?
ਦੇਣੇ ਤੇ ਬਾਈ ਦਸ ਤੋਂ ਪੰਦਰਾਂ ਦਿਨ ਪਏ ਹਲੇ।
ਠੀਕ ਹੈ।
ਪਰ ਜਿਵੇਂ ਬਾਈ ਨਾਰਮਲ ਆਮ ਆਪਾਂ ਗਾਂ ਬਾਈ ਜੀ ਜੀ ਤੇ ਦੋ ਲੱਖ ਰੁਪਏ ਤੋਂ ਵੀ ਬਾਹਰ ਇਦਾਂ ਦੀਆਂ ਲਈਆਂ ਵੀ ਨੇ ਤੇ ਆਪਾਂ ਵੇਚੀਆਂ ਵੀ ਨੇ।
ਹੂੰ
ਅੱਗੇ ਬਾਈ ਆ ਆ ਗਈ ਕਰਮਾਂ ਵਾਲੀ, ਜਿਹੜੇ ਭਰਾ ਤੋਂ ਇਹ ਲਈ ਆ ਆਪਾਂ ਨੂੰ ਉਹਨੇ ਦੱਸਿਆ ਵੀ ਅਸੀਂ ਅਠਾਈ ਤੋਂ ਤੀਹ ਕਿਲੋ ਦੁੱਧ ਇਹਦਾ ਚੋਇਆ, ਬੜਾ ਸੋਹਣਾ ਢਾਂਚਾ ਬਾਈ।
ਹੂੰ ਹੂੰ
ਇਹਦਾ ਰੇਟ ਬਾਈ ਜੀ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਆ।
ਠੀਕ ਹੈ।
ਅੱਗੇ ਆ ਚੱਲੀ ਇਹਦੇ ਮੰਗਰੀ ਵੱਛੀ, ਦੂਜਾ ਸੂਆ, ਤੀਹ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਬਾਈ।
ਹੂੰ ਹੂੰ
ਇਹ ਵਾਲੀ ਵੈੜ ਆਪਾਂ ਦੇ ਦਾਂਗੇ ਬਾਈ ਜੈਸ ਔਰ ਨੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ। ਹੁਣ ਬਾਈ ਜੇ ਇਹਨਾਂ ਦੇ ਢਾਂਚਿਆਂ ਦੀ ਗੱਲ ਕਰੀਏ, ਦੇਖੋ ਵੀ ਆਪਣੀ ਗਵਾਹੀ ਇਹ ਭਰਦੀਆਂ ਨੇ ਵੀ ਸਾਡੇ ਜਿਹੜੇ ਰੇਟ ਨੇ ਜਾਇਜ਼ ਮੰਗੇ ਹੋਏ ਨੇ, ਵੀ ਹੁਣ ਆਪਾਂ ਐਵੇਂ ਬਾਈ ਧੂੜ ਚ ਟੱਟੂ ਭਜਾਈ ਜਾਈਏ ਜਾਂ ਰੇਟ ਫਾਲਤੂ ਕਰੀ ਜਾਈਏ, ਕਿਉਂਕਿ ਇੱਕ ਗੱਲ ਹੈਗੀ ਆ ਬਾਈ, ਗਾਰੰਟੀ ਆਪਾਂ ਦੇਖੋ ਕੱਲੀ ਗੱਭਣ ਪਸ਼ੂ ਦੀ ਥਣਾਂ ਦੀ ਤੇ ਭਾਰ ਦੀ ਦੇ ਸਕਦੇ ਆ, ਦੁੱਧ ਦੀ ਜੋ ਪਿੱਛੋਂ ਰਿਪੋਰਟ ਆਪਾਂ ਉਹ ਦੇਣੀ ਆ।
ਠੀਕ। ਹੂੰ ਹੂੰ ਦੁੱਧ ਅਗਲੇ ਦੀ।
ਹਾਂ ਬਾਈ, ਆਪਾਂ ਰੋਜ਼ ਜਾਨਵਰ ਵੇਚਣਾ, ਕਿਉਂਕਿ ਜੇ ਬਾਈ ਇੱਕ ਦਿਨ ਪਸ਼ੂ ਵੇਚਣਾ, ਹੁਣ ਆਪਾਂ ਕਹੀਏ ਬਾਈ ਜੀ ਦੀ ਚਾਲੀ ਦੀ ਗਾਰੰਟੀ ਹੈ, ਮੁੜ ਕੇ ਵੀਰੇ ਗਾਰੰਟੀ ਤੋਂ ਕੋਈ ਉਤਰਦਾ ਨਹੀਂ, ਫਿਰ ਕੱਲ ਨੂੰ ਕਲੇਸ਼ ਪਈ ਜਾਂਦਾ ਰਹਿੰਦਾ।
ਹੂੰ ਸਹੀ ਹੈ, ਸਹੀ ਹੈ। ਸੋ ਦੱਸੋ ਕੁਛ ਅੰਦਰ ਗਾਵਾਂ ਕਾਫੀ ਖੜੀਆਂ, ਤੁਹਾਨੂੰ ਦਿਖਾਉਣੀਆਂ ਸਾਰੀਆਂ ਹੀ। ਪ੍ਰਦੀਪ।
ਅੱਗੇ ਬਾਈ ਜੀ ਆਹ ਵੈੜ ਦਾ ਆਪਾਂ ਦੱਸਤੀ ਡਿਟੇਲ। ਅੱਗੇ ਇਹ ਵੱਛੀ ਹੈ ਬਾਈ, ਇਹਦਾ ਤੀਹ ਕਿਲੋ ਦੁੱਧ ਦੱਸਿਆ ਭਰਾਵਾਂ ਨੇ ਆਪਾਂ ਆਪਾਂ ਪਰ ਕਹਿੰਦੇ ਵੀ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਗਰਮੀ ਕਰਕੇ ਲੈ ਲੇ।
ਹੂੰ। ਹੂੰ।
ਰੇਟ ਬਾਈ ਜਿਹਦਾ ਰੱਖਿਆ ਪਚਾਨਵੇਂ ਹਜ਼ਾਰ ਰੁਪਇਆ।
ਠੀਕ ਹੈ।
ਬਹੁਤ ਸੋਹਣੀ ਗਾਂ। ਅੱਗੇ ਬਾਈ ਫੇਰ ਵੈੜ ਆ ਗਈ, ਇੱਕ ਲੱਖ ਤੇ ਪੰਜ ਹਜ਼ਾਰ ਦੀ ਵੈੜ ਬਾਈ ਆਪਾਂ ਇਹ ਦੇ ਦਾਂਗੇ।
ਠੀਕ।
ਪਰ ਜਿੰਨੇ ਵੀ ਜਾਨਵਰ ਬਾਈ ਜੀ ਤਾਂ ਆਪਾਂ ਵੀਡੀਓ ਦੇ ਅੰਡਰ ਦਿਖਾ ਰਹੇ ਹਾਂ, ਸਾਰੇ ਹਰੇਕ ਭਰਾ ਦੀ ਪਹੁੰਚ ਵਾਲੇ ਨੇ।
ਹੂੰ। ਠੀਕ ਹੈ। ਸੋ ਦੋਸਤੋ, ਅੰਦਰ ਜਿਹੜੀਆਂ ਗਾਵਾਂ ਖੜੀਆਂ, ਇੱਕ ਵਾਰ ਕੈਮਰਾ ਮਾਰਦੇ ਆ, ਕਿਉਂਕਿ ਬਾਹਰਲੀਆਂ ਗਾਵਾਂ ਦੀ ਵੀਡੀਓ ਬਣਾ ਲਈ ਆ ਤੇ ਅੰਦਰ ਵੀ ਸਾਰਾ ਇਹ ਸ਼ੈੱਡ ਭਰਿਆ ਹੋਇਆ। ਪ੍ਰਦੀਪ ਭਾਈ, ਇਹਨਾਂ ਦੀ ਡਿਟੇਲ ਆਪਾਂ।
ਰੇਟ ਬਾਈ ਜੀ ਪਹਿਲਣ ਵੱਛੀ ਆ, ਦੁੱਧ ਇਸ ਟਾਈਮ ਬਾਈ ਤੋਂ ਤੇਈ ਕਿਲੋ ਵੀਰ ਜੀ ਰੈਡੀ ਆ, ਦੁੱਧ ਤੀਹ ਕਿਲੋ ਬਾਈ ਜੈਨੂਅਨ ਦੇਣਾਗਾ।
ਹੂੰ। ਹੂੰ।
ਆਪਣੇ ਕੋਲ ਰਹਿ ਗਈ ਚਵਾ ਦਿਆਂਗੇ, ਕਿਤੇ ਭਰਾ ਦੇ ਅੱਗੇ ਚੱਲ ਗਈ ਉਹ ਵੀ ਆ ਵੀ, ਪਰ ਵੀ ਹਰ ਜਾਨਵਰ ਬਰੀਡ ਵਾਲੇ ਵੀ ਨੇ। ਤੇ ਬਾਕੀ ਜਾਨਵਰਾਂ ਦੇ ਆਪਾਂ ਰੇਟ ਦੀ ਗੱਲ ਕਰੀਏ ਬਾਈ, ਜਿਹੜਾ ਵੀਰ ਕਿਤੋਂ ਮਰਜ਼ੀ ਚੱਲ ਕੇ ਆ ਜਾਏ, ਜਿਹੜੇ ਭਰਾ ਦਾ ਸ਼ੌਂਕ ਆ ਵੀ ਆਪਾਂ ਗਾਂ ਖਰੀਦਣੀ ਆ, ਉਹ ਮੁੜੂਗਾ ਨਹੀਂ।
ਹੂੰ।
ਇਹ ਵੱਛੀ ਬਾਈ ਜੀ ਇੱਕ ਲੱਖ ਤੇ ਸੱਤ ਹਜ਼ਾਰ ਦੀ ਆਪਾਂ ਦੇ ਦਾਂਗੇ।
ਸਹੀ। ਹੂੰ।
ਚਾਰ ਦੰਦ, ਪਹਿਲਾ ਸੂਆ, ਕੰਪੈਕਟ ਅਡਰ ਦੀ ਆ, ਤਿੰਨ ਦਿਨਾਂ ਦੀ ਸੂਈ ਆ, ਹੁਣ ਬਾਈ ਕਿਲੋ ਬੋਲੀ ਰੈਡੀ ਆ।
ਠੀਕ ਹੈ।
ਇਹ ਵਾਲੀ ਬਾਈ ਜੀ ਵੈੜ ਰਾਤ ਸੂਈ ਆ, ਬੋਲੇ ਚੋਂ ਖਾਲੀ ਵਾਂਗੂ, ਕਿਉਂਕਿ ਗਰਮੀਆਂ ਬਾਈ ਹੁਣ ਬੋਲਾ ਛੱਡਿਆ ਨਹੀਂ ਜਾਂਦਾ, ਕਿਉਂ ਵੀ ਕੋਈ ਦਿੱਕਤ ਆ ਜਾਂਦੀ ਜਾਨਵਰ ਨੂੰ।
ਹੂੰ। ਹੂੰ।
ਇਹਨੇ ਦੁੱਧ ਬਾਈ ਪੱਚੀ ਕਿਲੋ ਦੇ ਦੇਣਾ, ਬਾਨਵੇਂ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਬਾਈ। ਕੋਈ ਵੀ ਭਰਾ ਘਰੇਲੂ ਲੈ ਜਾਂਦਾ, ਨਾੜਾਂ ਨੂੜਾਂ ਬੜੀਆਂ ਸੋਹਣੀਆਂ ਨੇ ਅਡਰ ਤੇ, ਥਣ ਥੁਣ ਵੀ ਬੜਾ ਬੇਕਮਾਲ ਹੀ ਆ।
ਹੂੰ।
ਤੋਰੀ ਮਾੜੀ ਪਤਾ।
ਬਾਨਵੇਂ ਹਜ਼ਾਰ ਦੀ ਦੋਸਤੋ।
ਹੁਣ ਬਾਈ ਰੇਟ ਦੇ ਚੈੱਕ ਕਰੀਏ, ਸਰਦੀਆਂ ਜਿੱਦਾਂ ਦੀ ਵੈੜ ਲੱਖ ਤੋਂ ਪਲੱਸ ਆਪਾਂ ਆਪ ਖਰੀਦੀਆਂ ਨੇ ਤੇ ਆਪ ਵੇਚੀਆਂ ਨੇ, ਪਰ ਹੁਣ ਇਹ ਆ ਵੀ ਹਫਤੇ ਦੇ ਹਫਤੇ ਜਾਨਵਰ ਵੀ ਜ਼ਿਆਦਾ ਰੱਖਿਆ ਕਰਾਂਗੇ ਤੇ ਜਾਨਵਰਾਂ ਦੇ ਭਾਅ ਨੇ ਜਿਹੜੇ ਉਹ ਭਰਾ ਹਰੇਕ ਦੇ ਵਾਈਟ ਵਾਲੇ ਰੱਖਾਂਗੇ।
ਹੂੰ। ਹੂੰ। ਠੀਕ ਹੈ।
ਮੋੜ ਲਿਆ।
ਇਹ ਤੋਂ ਅੱਗੇ ਜਿਹੜੀ ਇਹ
ਜਿਹੜੀ ਇਹ ਵੈੜ ਆ ਬਾਈ ਜੀ ਫਾਰਮ ਚੋਂ ਲਈ ਆ, ਤੇ ਦੁੱਧ ਦੀ ਜੇ ਗੱਲ ਕਰੀਏ ਆਪਾਂ ਨੂੰ ਬਿਆਲੀ ਤੋਂ ਤਰਤਾਲੀ ਕਿਲੋ ਦੁੱਧ ਭਰਾ ਨੇ ਦੱਸਿਆ ਇਹਦਾ, ਪਰ ਖਰਾ ਪੈਂਤੀ ਕਿਲੋ ਦੁੱਧ ਦੇ ਦੂ ਬਾਈ, ਇੱਕ ਹਫਤਾ ਲਊ ਬਾਈ।
ਕਿੰਨਾ ਟਾਈਮ,
ਤੋਰੀ ਯਾਰ ਇਹਨੂੰ ਮਾੜਾ ਜਿਹਾ, ਤੋਰੀ ਪੁੱਤ, ਹੌਲੀ ਤੋਰੀ।
ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਦੇ ਦਾਂਗੇ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ। ਹੁਣ ਇਦਾਂ ਦੀ ਵੈੜ ਆ ਬਾਈ, ਇਹਦਾ ਜੇ ਆਪਾਂ ਦੋ ਲੱਖ ਵੀ ਮੰਗਦੇ ਆ, ਚਾਹੇ ਨਾ ਮਰਜ਼ੀ ਮੁੱਲ ਕਰ ਲਿਓ, ਗੱਲ ਅਲੱਗ ਆ, ਪਰ ਢਾਂਚਾ ਵੇਖ ਲਓ, ਕੰਪੈਕਟ ਅਡਰ ਆ, ਛੇ ਦੰਦ ਆ, ਬਹੁਤ ਪਿਆਰੀ ਵੈੜ ਆ ਬਾਈ, ਬੋਡੀ weight ਵਾਲੀ।
ਹੂੰ। ਹੂੰ। ਲਿਆ ਬਾਈ।
ਜਾਨਵਰ ਦਾ ਬਾਈ ਜੀ ਜਿਹਦਾ ਜਿਹੜਾ ਵੀ ਭਰਾ ਨੇ ਲੈਣੀ ਆ, ਆਪਦੀ ਮੱਥ ਕੇ ਆਵੇ ਵੀ ਮੈਂ ਗਾਂ ਖਰੀਦਣੀ ਆ, ਇੱਥੋਂ ਖਾਲੀ ਨਹੀਂ ਮੁੜੂ, ਕਿਉਂਕਿ ਹਰ ਤਰ੍ਹਾਂ ਦਾ ਰੇਟ ਦੇ ਜਾਨਵਰ ਆਪਣੇ ਕੋਲੇ ਮੌਜੂਦ ਨੇ।
ਹੂੰ। ਸਹੀ ਹੈ। ਸੋ ਦੋਸਤੋ, ਬਹੁਤ ਸਾਰੇ ਪਸ਼ੂ ਹੁੰਦੇ ਆ, ਜੇ ਇੱਕ ਨਾ ਪਸੰਦ ਆਊ ਤਾਂ ਦੂਜਾ ਆ ਜਾਂਦਾ।
ਹੁਣ ਇਹ ਵੈੜ ਦੀ ਜੇ ਗੱਲ ਕਰੀਏ ਬਾਈ, ਕੱਲੀ ਕਹਿਰੀ ਗਾਂ ਕਿਸੇ ਭਰਾ ਦੇ ਆਪਣੇ ਜ਼ਿਮੀਂਦਾਰ ਦੇ ਘਰੇ ਜਾਂ ਫਾਰਮ ਵਾਲੇ ਕੋਲੇ ਖੜੀ ਆ, ਵੀਡੀਓ ਪਾਉਂਦੇ ਦੋ ਲੱਖ ਰੁਪਏ ਦਾ ਨਾਰਮਲ ਮੁੱਲ ਕਰਨਗੇ, ਪਰ ਆਪਾਂ ਨੂੰ ਇਹ ਹੁੰਦਾ ਬਾਈ ਆਪਾਂ ਤਾਂ ਜਾਨਵਰ ਵੇਚਣ। ਹੁਣ ਆ ਕੇ ਆ ਗਈ ਬਾਈ, ਇਹਦੇ ਨਸਾਂ ਨੁਸਾਂ ਦੇਖੋ ਗਾਂ ਦੇ ਕਿੱਦਾਂ ਨੇ ਅਡਰ ਤੇ, ਕਰਮ ਵਾਲੀ ਦੇ ਬੱਤੀ ਤੇਤੀ ਕਿਲੋ ਤੋਂ ਦੱਸਿਆ, ਪਰ ਇਹਦਾ ਰੇਟ ਬਈ ਵਾਜਬ ਰੱਖਿਆ ਇੱਕ ਪੰਦਰਾਂ ਆਪਾਂ ਨੇ।
ਹੂੰ। ਠੀਕ ਹੈ।
ਥੱਲੋਂ ਵੇਖ ਲਓ, ਕੁਆਲਿਟੀ ਦੇਖ ਲਓ ਵੀ ਬਰੀਡ ਵਾਲੇ ਪੱਖ ਤੋਂ, ਲੇਵੇ ਵਾਲੀ ਕੁਆਲਿਟੀ, ਨਾੜਾਂ ਨੂੜਾਂ ਅੱਗੇ ਹੋਰ। ਅੱਗੇ ਬਾਈ ਜੀ ਫੇਰ ਆ ਗਈ ਵੈੜ।
ਹੂੰ।
ਇਹ ਬਾਈ ਜੀ ਤਾਂ ਹਫਤਾ ਲੈ ਜੂਗੀ ਵੈੜ, ਨਸਲ ਬਰੀਡ ਬਹੁਤ ਹੈ, ਇਹ ਵੀ ਫਾਰਮ ਚੋਂ ਲਈ ਆ। ਇਹ ਵੈੜ ਬਾਈ ਆਪਾਂ ਸਵਾ ਲੱਖ ਦੀ ਦੇ ਦਾਂਗੇ, ਦੁੱਧ ਨਾਰਮਲ ਜਾਂ ਪੈਂਤੀ ਕਿਲੋ ਗਰਮੀਆਂ 'ਚ ਇਹ ਪਾਈ ਜੂ, ਬਰੀਡ ਬਹੁਤ ਆ।
ਸਹੀ ਹੈ।
ਅੱਗੇ ਬਾਈ ਇਹ ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ ਆਪਣੇ ਕੋਲੋਂ ਗਾਂ ਗਈ ਸੀ, ਇਹਨੇ ਪੈਂਤੀ ਤੋਂ ਛੱਤੀ ਕਿਲੋ ਦੁੱਧ ਦਿੱਤਾ ਬਾਈ ਪਲੂਣ ਨੇ।
ਹੂੰ ਹੂੰ
ਹੁਣ ਇਹ ਦੂਜਾ ਸੂਆ ਸੂਣੀ ਆ, ਪੰਦਰਾਂ ਕੁ ਦਿਨ ਇਹਦੇ ਰਹਿ ਗਏ। ਲੇਵਾ ਬਾਈ ਇਹ ਇੰਨਾ ਕੁ ਲਾਉਂਦੀ ਆ, ਕੰਪੈਕਟ ਆਰਡਰ ਆ ਬਿਲਕੁਲ ਇਹਦਾ। ਇਹ ਇੱਕ ਪੰਜ ਦੀ ਦੇ ਦਾਂਗੇ ਬਾਈ।
ਠੀਕ ਹੈ।
ਅੱਗੇ ਆਹ ਗਾਂ ਗੱਬਣਾ ਬਾਈ ਕੱਚੀ ਆ, ਕੋਈ ਭਰਾ ਨੇ ਲੈਣੀ ਤਾਂ ਕੱਚੀਆਂ ਵਾਲਾ ਰੇਟ ਆਪਣਾ ਫੋਨ ਤੇ ਕਰ ਲਾਂਗੇ।
ਹੂੰ
ਅੱਗੇ ਬਾਈ ਦੋ ਦੰਦ ਵੱਛੀ ਆ ਗਈ ਪਹਿਲਣ, ਬਹੁਤ ਵੱਡੇ ਢਾਂਚੇ ਦੀ ਆ ਬਾਈ, ਪਹਿਲਣ ਵੱਛੀ ਦੋ ਦੰਦ।
ਸਹੀ ਹੈ। ਹੂੰ
ਤੇ ਆਰਡਰ ਦੀ ਕੁਆਲਿਟੀ ਦੀ ਗੱਲ ਕਰੀਏ ਬਹੁਤ ਸ਼ਾਨਦਾਰ ਆ। ਰੇਟ ਬਾਈ ਇਹਦਾ ਲੈਣ ਦੇਣ ਵਾਲਾ ਜਿਹੜਾ ਇੱਕ ਲੱਖ ਤੀਹ ਹਜ਼ਾਰ ਰੁਪਿਆ, ਜੇ ਉਦਾਂ ਮੁੱਲ ਕਰਾਉਣਾ ਚ ਇੱਕ ਪੈਂਟ ਕਰਾ ਲੇ ਭਰਾ, ਤਿਆਰ ਇੰਨੀ ਕਹੂ ਬਾਈ ਬੇਕਮਾਲ।
ਠੀਕ ਹੈ।
ਅੱਗੇ ਬਾਈ ਜੀ ਇਹ ਨੌਵੇਂ ਮਹੀਨੇ ਵੈੜ ਸੁੰਦੀ ਆ,
ਹੂੰ
ਮੰਨ ਕੇ ਚੁਤਾਲੀ ਪੰਤਾਲੀ ਕਿਲੋ ਇਹਨੇ ਦੁੱਧ ਦਿੱਤਾ ਕਰਮ ਵਾਲੀ ਨੇ। ਤੇ ਅੱਗੇ ਕਿਸੇ ਭਰਾ ਨੇ ਤਿਆਰ ਕਰਕੇ ਸੇਲ ਕਰਨੀ ਆ ਤਾਂ ਵੀ ਉਦੋਂ ਢਾਈ ਤਿੰਨ ਲੱਖ ਰੁਪਏ ਦੀ ਵਹਿੜ ਆ। ਤੇ ਜੇ ਕਿਸੇ ਵੀਰ ਨੇ ਮੰਨ ਕੇ ਘਰ ਖਾਤਰ ਰੱਖਣੀ ਆ ਤਾਂ ਵੀ ਬੇਕਮਾਲੀ ਆ।
ਰੇਟ ਕੀ ਰਹਿਣਾ ਇਹਦਾ ਪਤਾ?
ਰੇਟ ਬਾਈ ਅੱਜ ਵਾਲਾ ਸਵਾ ਲੱਖ ਰੁਪਈਆ।
ਠੀਕ ਹੈ।
ਬਹੁਤ ਵੱਡੀ ਵਹਿੜ ਆ ਬਾਈ, ਵੀ ਆਪਾਂ ਜਿਹੇ ਜੀ ਬੰਦਾ ਕੇਅਰ ਕਰੂਗਾ ਦੋ ਲੱਖ ਦੀ ਬਾਈ ਆਪਾਂ ਵਾਪਸ ਲੈ ਲਾਂਗੇ, ਕਿਸੇ ਵੀਰ ਨੇ ਲਿਜਾਣੀ ਵੀ ਹੋਵੇ ਹੁਣ ਵਾਪਸ ਲੈ ਲਾਂਗੇ।
ਹੂੰ ਹੂੰ
ਬਰੀਡ ਦੇਖੋ ਕਿੱਦਾਂ ਦੀ ਆ।
ਇਹ ਤੋਂ ਅੱਗੇ ਜਿਹੜੀ ਜਰਸੀ।
ਅੱਗੇ ਜਿਹੜੀ ਜਰਸੀ ਹੈ ਬਾਈ ਜਗਜੀਤ, ਜੇ ਕਿਸੇ ਨੇ ਤਿੰਨੇ ਇਕੱਠੀਆਂ ਲੈਣੀਆਂ ਨੇ ਤਾਂ ਪਚਾਸੀ ਹਜ਼ਾਰ ਦਾ ਭਾਅ ਦੇ ਦਾਂਗੇ।
ਹੂੰ
ਕੱਲੀ ਲੈਣੀ ਆ ਤਾਂ ਵੀ ਪਚਾਸੀ ਪਚਾਸੀ ਦੀ ਲੈ ਲੈ, ਦੋ ਕਿਸੇ ਨੇ ਲੈਣੀਆਂ ਨੇ ਤਾਂ ਦੋ ਸੌ ਕਿਲੋਮੀਟਰ ਤੱਕ ਆਪਾਂ ਇਹਨਾਂ ਦੀ ਪਹੁੰਚ ਦੇ ਦਾਂਗੇ।
ਠੀਕ ਹੈ।
ਇਹ ਤਾਜੀ ਸੂਈ ਆ, ਜੇਰ ਵਗੈਰਾ ਬਾਈ ਡਨ ਹੈ ਇਹਦੀ, ਓਕੇ ਰਿਪੋਰਟ।
ਹੂੰ ਠੀਕ ਹੈ।
ਮੱਝਾਂ ਹੀ ਦਿਖਾ ਦਿੰਦੇ ਆ ਬਾਈ।
ਪ੍ਰਦੀਪ, ਮੱਝਾਂ ਪਹਿਲੇ ਨੰਬਰ ਤੇ ਦਿਖਾ।
ਮੱਝਾਂ ਬਾਈ ਇਹ ਤਾਜ਼ੀਆਂ ਨੇ, ਜਮਾ ਤਾਜ਼ੀਆਂ ਨਾੜੂ ਵਾਲੇ ਬੱਚੇ ਵਾਲੀਆਂ ਨੇ।
ਹੂੰ
ਤੇ ਜਿਵੇਂ ਆਹ ਝੋਟੀ ਆ, ਇਹਦਾ ਬਾਈ ਸਤਾਰਾਂ ਕਿਲੋ ਤੋਂ ਦੱਸਿਆ, ਇਹ ਰਾਤ ਹੀ ਆਈਆਂ ਨੇ, ਕਿਉਂਕਿ ਹਲੇ ਬਾਈ ਤੈਨੂੰ ਪਤਾ ਪਸ਼ੂ ਪੰਜ ਚਾਰ ਦਿਨਾਂ 'ਚ ਤਾਂ ਨਿਖਰਦਾ ਹੀ ਆ।
ਹੂੰ
ਬਾਕੀ ਇਹ ਆਪਾਂ ਵੀਡੀਓ ਇਹ ਨਹੀਂ ਹੁੰਦਾ ਵੀ ਆਪਾਂ ਬਹੁਤ ਭਰੀਆਂ ਭਰਾਈਆਂ ਦੀ ਵੀਡੀਓ ਬਣਾ ਦਾਂਗੇ, ਆਪਾਂ ਮੈਂ ਦੀ ਹਮੇਸ਼ਾ ਵੀਡੀਓ ਖਾਲੀ ਦੀ ਬਣਾਉਣੇ ਆ।
ਹੂੰ
ਦੂਜੀ ਗੱਲ ਇਹ ਆ ਬਾਈ ਆਪਣੀ ਸੇਵਾ ਹੈਗੀ ਆ ਫੁੱਲ।
ਹੂੰ
ਜਿਹੜੇ ਭਰਾ ਕਹਿੰਦੇ ਨੇ ਵੀ ਪੰਦਰਾਂ ਸੋਲਾਂ ਕਿਲੋ ਚੋ ਕੇ ਲੈਣਾ, ਆਪਣੇ ਘਰੇ ਬਾਈ ਦਸ ਡੰਗ ਚਲੋ, ਗੇਟੋਂ ਬਾਹਰ ਕੋਈ ਗਰੰਟੀ।
ਸਹੀ ਹੈ। ਦੱਸੋ, ਸੇਵਾ ਫੁੱਲ ਹੈ, ਡਰਮ ਦਾਣੇ ਦੇ ਭਿਉਂ ਕੇ ਰੱਖੇ ਹੋਏ ਆ।
ਹਾਂ, ਆਪਣੇ ਵੱਲੋਂ ਸੇਵਾ ਫੁੱਲ ਆ ਬਾਈ। ਸਪੈਸ਼ਲ ਬਾਈ ਹਰਿਆਣਿਓਂ ਦਾਣਾ ਲਿਆਉਣੇ ਆਪਾਂ, ਇਹ ਨਹੀਂ ਹੈਗਾ ਵੀ ਇੱਥੋਂ, ਕਿਉਂਕਿ ਵਿੱਚ ਭਰਾ ਕਹਿੰਦੇ ਨੇ ਵੀ ਯਾਰ ਉਰੇ ਦਾ ਵੀਹ ਚੋਏ ਸਾਡੇ ਕੋਲ ਸਤਾਰਾਂ ਰਹਿ ਗਿਆ, ਵੀ ਆਪਣੀ ਸੇਵਾ ਫੁੱਲ ਆ, ਤੁਸੀਂ ਆਪਦੀ ਕੇਅਰ ਕਰੋ।
ਹੂੰ ਸਹੀ ਹੈ।
ਅੱਗੇ ਜਿਹੜੀ ਇਹ ਝੋਟੀ ਆ ਬਾਈ ਵੀਹ ਕਿਲੋ ਦੁੱਧ ਚਵਾ ਦਾਂਗੇ ਇੱਕ ਹਫ਼ਤੇ ਨੂੰ, ਜਿਹਦਾ ਬਾਕੀ ਕਿਸੇ ਦਾ ਕਹਿਣਾ ਕੀ ਆ, ਖਾਲੀ ਹੁੰਦੀ ਬਾਈ ਪੰਦਰਾਂ ਕਿਲੋ ਤੋਂ ਸਟਾਰਟ ਹੋਈ ਆ।
ਹੂੰ
ਤੋਰੀ ਬਾਈ ਮਾੜੀ ਯਾਰ।
ਪ੍ਰਦੀਪ, ਕੀਮਤਾਂ ਇਹਨਾਂ ਦੀਆਂ ਕੀ ਰਹਿ?
ਕੀਮਤ ਬਾਈ ਜਿਹੜੀ ਤਾਂ ਇਹ ਝੋਟੀ ਆ, ਇਹ ਤਾਂ ਦੇ ਦਾਂਗੇ ਬਾਈ ਜੀ ਇੱਕ ਪਚੱਤਰ ਦੀ ਆਪਾਂ, ਤੇ ਇਹ ਵਾਲੀ ਝੋਟੀ ਦੇਵਾਂਗੇ ਬਾਈ ਜੀ ਦੋ ਤੀਹ ਦੀ।
ਹੂੰ ਹੂੰ ਠੀਕ ਹੈ।
ਹੁਣ ਜਾਤ ਨਸਲ ਦੀ ਗੱਲ ਕਰੀਏ ਬਾਈ, ਹੁਣ ਇਹ ਵੀ ਹੁੰਦਾ ਵਿੱਚ ਭਰਾ ਮੱਝ ਨਾਲ ਮੱਝ ਮਿਲਾਉਣ ਲੱਗ ਜਾਂਦੇ ਨੇ, ਕਿਉਂਕਿ ਬਾਈ ਮੱਝ ਦੀ ਨਸਲ ਦਾ ਮੁੱਲ ਪੈਂਦਾਗਾ।
ਹੂੰ ਹੂੰ
ਹੁਣ ਹਰਿਆਣੇ ਦੀ ਕੱਲੇ ਕੱਲੇ ਘਰ ਦੀ ਵੀਡੀਓ ਪਈ ਆਪਣੇ ਕੋਲੇ। ਹੁਣ ਇਹ ਝੋਟੀ ਆ, ਜੇ ਆਪਾਂ ਬਾਈ ਇਹਨੂੰ ਦੁੱਧ ਰੋਕ ਕੇ ਕਿਤੇ ਇਹਦੀ ਵੀਡੀਓ ਬਣਾਉਣੀ ਹੁੰਦੇ ਹੋਵੇ, ਮੰਨ ਲੈ ਕਿੱਥੋਂ ਚੱਲੂਗੀ ਆਪਾਂ ਨੂੰ ਵੀ ਪਤਾਗਾ ਬਾਈ।
ਹੂੰ
ਉਨੀ ਅਗਾੜੀ ਇਹਦੀ, ਉਨੀ ਪਛਾੜੀ ਹੈ, ਦੇਖ ਲਓ, ਨਾ ਛਾਤੀ ਨਾ ਹੋਰ, ਕੰਨਾਂ ਕੁੰਨਾਂ ਦੀ ਕੰਬਲ ਕਿੰਨੀ ਤਿੱਖੀ ਆ ਵੀ ਜਮਾਂ ਐਨ ਜੈਨੂਅਨ ਦੁੱਧ ਬਾਈ।
ਹੂੰ
ਹੁਣ ਪੰਦਰਾਂ ਕਿਲੋ ਜਿਹੜਾ ਮਰਜ਼ੀ ਭਰਾ ਕੰਡੇ ਲਾ ਕੇ ਲੈ ਜੇ, ਦੇਖ ਲਓ ਲੇਵਾ ਦੇਖ ਲਓ, ਥਣਾਂ 'ਚ ਕੋਈ ਧਾਰ ਨਹੀਂ ਬਾਈ ਵੀ ਆਪਾਂ ਵੀਡੀਓ ਬਣਾਉਣ ਕਰਕੇ ਵੀ ਚਲੋ ਵੀ ਆਪਾਂ ਕਹਿੰਦੇ ਜਿਵੇਂ ਵਿੱਚ ਭੈਰ ਭਰਾ ਕਹਿੰਦੇ ਨੇ ਹਰਿਆਣੇ ਨੇ ਆਰਾ ਲਾਤਾ ਤੁਸੀਂ ਨੇ, ਉਹ ਚੀਜ਼ ਨਹੀਂ।
ਹੂੰ
ਜਮਾ ਤਾਜੀ ਝੋਟੀ ਸੂਈ ਆ ਇਹ। ਅੱਗੇ ਜਿਹੜੀ ਇਹ ਝੋਟੀ ਆ ਬਾਈ, ਦੇਖ ਇਧਰੋਂ ਪਹਿਲਾਂ ਇੱਧਰੋਂ ਦਿਖਾ ਦਿਓ, ਅਗਾੜੀ ਗੂੜੀ ਇੰਨੀ ਵਧੀਆ ਹੈਗੀ ਇਹਦੀ।
ਹੂੰ।
ਇਹਦੇ ਥੱਲੇ ਵੀ ਬਾਈ ਚੌਦਾਂ ਕਿਲੋ ਦੁੱਧ ਤਿਆਰ ਆ। ਖੋਲੀ ਬਾਈ ਇਹਨੂੰ ਮਾੜੀ। ਚਵਾਈ ਦੀਆਂ ਬਾਈ ਸਾਰੀਆਂ ਇੱਕ ਨੰਬਰ ਨੇ, ਤੇਲ ਖਰਚਾ ਵੀ ਆਪਾਂ ਦੇ ਦਾਂਗੇ, ਕੋਈ ਟਾਈਟ ਚਵਾਈ ਹੋਵੇ, ਕੋਈ ਸ਼ਰਲਾ ਛਿੱਟਾ ਹੋਵੇ।
ਠੀਕ ਹੈ।
ਇਹਨੇ ਕੱਟੀ ਨੂੰ ਜਨਮ ਦਿੱਤਾ ਬਾਈ। ਛਾਤੀ ਵੇਖ ਲਓ ਬਾਈ, ਜਮੀ ਨਹੀਂ ਹੈਗੀ। ਲੇਵੇ ਤੇ ਇਧਰੋਂ ਦੇਖ ਬਾਈ, ਨਾੜਾਂ ਨੂੜਾਂ ਕਿੰਨੀਆਂ ਨੇ। ਚੱਲ ਪੁੱਤ ਉਧਰ ਉਧਰ ਚੱਲ, ਉਧਰ ਮੇਰਾ ਪੁੱਤ, ਚੱਲ ਪੁੱਤ ਚੱਲ। ਹੁਣ ਲੇਵਾ ਵੇਖ ਲੈ ਬਾਈ ਕਿੰਨਾ ਚੌੜਾ ਇਹਦਾ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਝੋਟੀ ਦੇ ਦੂਗੀ ਇਹ ਜੈਨੂਅਨ।
ਹੂੰ।
ਇੱਕ ਸੱਤਰ ਦੀ ਝੋਟੀ ਦੇ ਦਾਂਗੇ ਅੱਜ।
ਕਮਾਲ ਆ ਬਾਈ।
ਚੱਲ ਪੁੱਤ ਚੱਲ। ਸੱਤ ਕਿਲੋ ਦੁੱਧ ਬਾਈ ਇਹਦੇ ਥੱਲੇ ਵੀ ਟਾਈਮ ਦਾ ਹੁਣ ਨਿਬੜੂਗਾ ਮੌਕੇ ਤੇ। ਇਹਦੇ ਥੱਲੇ ਦੁੱਧ ਬਾਈ ਜਗਜੀਤ ਹੁਣ ਹੈਗਾ ਅੱਠ ਕਿਲੋ ਇੱਕ ਟਾਈਮ ਦਾ।
ਠੀਕ ਹੈ।
ਸੋਲਾਂ ਕਿਲੋ ਦੁੱਧ ਜਮਾ ਜੈਨੂਅਨ ਇਹਦੇ ਥੱਲੇ ਤਿਆਰ ਆ।
ਹੂੰ।
ਤੇ ਜੇ ਵਧੀਆ ਵੀਰ ਦੇ ਬਾਕੀ ਇਹ ਦੇ ਦੂਗੀ, ਜਿਵੇਂ ਆਪਾਂ ਕਹਿੰਦੇ ਵੀਹ ਕਿਲੋ ਦੁੱਧ ਝੋਟੀ, ਇਹ ਦੇ ਦਾਂਗੇ ਇੱਕ ਪਚਾਸੀ ਦੀ ਬਾਈ।
ਹੂੰ।
ਇਹ ਝੋਟੀ ਬਾਈ ਜੀ ਜੀ ਥੱਲੇ ਹੈਗੀ ਆ ਗੱਭਣ, ਕਿਉਂਕਿ ਹਲੇ ਏਡਾ ਭਾਅ ਨਾ ਕਿਸੇ ਨੇ ਲਾਉਣਾ, ਤਿਆਰੀ ਤੇ ਇਹਦੀ ਵੀਡੀਓ ਤਿਆਰੀ ਤੇ ਪਾਵਾਂਗੇ।
ਹੂੰ। ਠੀਕ ਹੈ।
ਅੱਗੇ ਬਾਈ ਇਹ ਵਾਲੀ ਖੋਲੀ ਬਾਈ। ਇਹਦੇ ਥੱਲੇ ਬਾਈ ਪੰਦਰਾਂ ਕਿਲੋ ਨੈਟ ਅੱਜ ਚੌਥੇ ਦਿਨ ਤਿਆਰ ਆ, ਜਿਹੜਾ ਮਰਜ਼ੀ ਭਰਾ ਚੋ ਕੇ ਲਿਜਾ ਸਕਦਾ ਇਹਨੂੰ।
ਠੀਕ ਹੈ। ਇਹਦਾ ਕੀ ਭਾਅ ਰਹਿਣਾ?
ਇਹ ਬਾਈ ਜਗਜੀਤ ਦੇ ਦਾਂਗੇ ਇੱਕ ਸੱਠ ਦੀ। ਹੁਣ ਚੋਣ ਚੋਣ ਵਾਲਾ ਦੁੱਧ ਬਾਈ ਪੰਦਰਾਂ ਕਿਲੋ ਆ। ਮੰਨ ਲਾ ਵੀ ਜਿਵੇਂ ਆਪਾਂ ਕਹੀਏ ਚੌਥੇ ਦਿਨ ਦੁੱਧ ਦੀ ਜਿਹੜੀ ਇਹਦੀ ਰਿਪੋਰਟ ਆ ਉਹ ਬਹੁਤ ਸੋਹਣੀ ਆ। ਦੁੱਧ ਦੀ ਰਿਪੋਰਟ ਇਹਦੀ ਮੰਨ ਕੇ ਵੀ ਅਠਾਰਾਂ ਕਿਲੋ ਦੁੱਧ ਦੀ ਰਿਪੋਰਟ ਪਿੱਛੋਂ ਆ। ਜੈਡ ਬਲੈਕ ਆ ਪਿਓਰ, ਚਵਾਈ ਚੂਈ ਦੀ ਇੱਕ ਨੰਬਰ ਆ।
ਹੂੰ।
ਮੇਲ ਨੂੰ ਇਹਨੇ ਜਨਮ ਦਿੱਤਾ ਹੈਗਾ। ਚੱਡਾ ਦਾ ਬਈ ਇਹ ਸ਼ਾਮ ਨੂੰ ਤੁਰਨੋਂ ਰਹਿ ਜਾਂਦੇ ਆ ਮੰਨ ਲਓ।
ਦੋਸਤੋ ਬਿਲਕੁਲ ਖਾਲੀ ਥਣ ਦਿਸਦੇ ਹੋਣਗੇ ਤੁਹਾਨੂੰ, ਪੂਰਾ ਦੁੱਧ ਦਾ ਹੀ ਜੋਸ਼ ਹੈ ਜਿੰਨਾ ਵੀ ਹੈਗਾ।
ਬਾਈ ਸ਼ਾਮ ਨੂੰ ਸਾਢੇ ਪੰਜ ਚੋਨੇ ਆਪਾਂ, ਐ ਮੰਨ ਲਓ ਵੀ ਢਾਈ ਕੁ ਦਾ ਟਾਈਮ ਹੋਊਗਾ, ਦੋ ਢਾਈ ਦਾ ਹੁਣ, ਤੇ ਵੀ ਐ ਲੱਗੂ ਵੀ ਹੁਣ ਚਲੋ ਥਣਾਂ ਤੋਂ ਪਤਾ ਹੀ ਲੱਗ ਜਾਂਦਾ ਵੀ ਖਾਲੀ ਹੈ ਜਾਨਵਰ।
ਹੂੰ। ਹੂੰ। ਹੂੰ।
ਭਰੀ ਭਰਾਈ ਤਾਂ ਐ ਮੰਨ ਲਾ ਵੀ ਚੱਬ ਕੱਢ ਦਿੰਦੀ ਆ ਬਾਈ ਇਹ। ਸਮੈਣ ਪਿੰਡ ਦੀ ਜੰਪਲ ਝੋਟੀ ਆ ਬਾਈ ਇਹ।
ਠੀਕ ਹੈ। ਹਵਾਨਾ ਦੇਖਿਓ ਦੋਸਤੋ, ਪੂਰਾ ਉੱਤੋਂ ਮੁੱਢ ਦੇ ਵਿੱਚੋਂ ਜੋਸ਼ ਨਾਲ ਭਰਿਆ ਹੋਇਆ, ਥਣ ਖਾਲੀ ਹੈ।
ਅੱਗੇ ਬਾਈ ਜੀ ਤੇ ਇਹ ਝੋਟੀ ਤਾਜੀ ਸੂਈ ਆ, ਇਹ ਵੀ ਹਲੇ ਦਿਖਾਉਣ ਵਾਲੀ ਹੈ ਨਹੀਂ ਝੋਟੀ, ਕਿਉਂਕਿ ਤਾਜੀ ਸੂਈ।
ਹੂੰ।
ਇੱਕ ਆ ਝੋਟੀ ਕੱਢੀ ਪੁੱਤ। ਅੱਗੇ ਜਿਹੜੀ ਇਹ ਝੋਟੀ ਹੈ ਬਾਈ ਜੀ, ਤਾਂ ਕਿਸੇ ਭਰਾ ਨੇ ਪਰਚੇਜ ਕਰਨੀ ਹੋਈ ਐ ਮੰਨ ਲਓ ਵੀ ਇਹ ਅਠਾਰਾਂ ਕਿਲੋ ਦੁੱਧ ਦੇ ਦੂਗੀ। ਦੇਖ ਲੇਵੇ ਦੀ ਇਹਦੀ ਸ਼ਾਨਦਾਰ ਕੁਆਲਿਟੀ।
ਹੂੰ।
ਖੋਲੀ ਪੁੱਤ, ਇੰਨੀ ਕੁ ਸ਼ਾਨਦਾਰ ਆ ਬਾਈ, ਇਹਨੂੰ ਬੱਚਾ ਵੀ ਨਾ ਛੱਡ ਤੇ ਹੁਣੀ ਧਾਰ ਮਾਰਦੇ, ਜਿਵੇਂ ਤਾਜੀ ਸੂਈ ਆ ਐਦਾਂ ਹੀ ਦੁੱਧ ਲਾ ਦਿੰਦੀ ਆ।
ਹੂੰ। ਠੀਕ ਹੈ।
ਇਹ ਜਿੱਦਣ ਬਾਈ ਪ੍ਰੋਪਰ ਦੁੱਧ ਤੇ ਐ ਮੰਨ ਲਓ ਵੀ ਅੱਜ ਤੋਂ ਸਹੀ ਦਸ ਦਿਨਾਂ ਨੂੰ ਝੋਟੀ ਦੁੱਧ ਤੇ ਆ ਗਈ, ਥੱਲੋਂ ਚੱਲਣੋਂ ਰਹਿ ਜੂ ਬਾਈ।
ਚੱਲ ਪੁੱਤ ਚੱਲ। ਇੱਕ ਤਾਂ ਬਾਈ ਇਹਨਾਂ ਦੀ ਕੁਆਲਿਟੀ ਇਹ ਹੁੰਦੀ, ਠੰਡੀਆਂ ਵਾਲੀਆਂ ਹੁੰਦੀਆਂ।
ਹੂੰ।
ਲੇਵਾ ਵੇਖਿਓ ਬਾਈ ਕਿੰਨਾ ਚੌੜਾ ਇਹਦਾ। ਚੱਲ ਪੁੱਤ ਚੱਲ। ਲੇਵੇ ਦੀ ਕੁਆਲਿਟੀ ਦੇਖ ਵੀਰੇ ਕਿੰਨੀ ਆ, ਹਾਈਟ ਲੰਬਾਈ, ਚਾਰ ਦੰਦ ਆ ਬਾਈ।
ਠੀਕ ਹੈ। ਦੇਖੋ ਹਵਾਨਾ ਦੋਸਤੋ, ਵਾਕਈ ਫਿਕਸ ਜਿਹਾ ਹਵਾਨਾ ਹੈ।
ਰੋਕੀ ਪਤਾ ਹੁਣ ਲੇਵਾ ਬਾਈ ਇਹਦਾ ਇੰਨਾ ਕੁ ਚੌੜਾ ਲੇਵਾ ਦੇਖ ਲਓ ਵੀ ਜਿੱਦਣ ਇਹ ਜਮਾਂ ਸਹੀ ਕਿਸੇ ਬਾਜ਼ਾਰ 'ਚ ਜਾਣਾ ਹੋਵੇ ਝੋਟੀ ਨੇ, ਇੰਨਾ ਚੌੜਾ ਚੱਡਾ ਤੇ ਠੰਡੀ ਦਾ ਤਾਂ ਕੋਈ ਮੁੱਲ ਨਹੀਂ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਇਹਨੂੰ ਕੋਈ ਵਾਸਤਾ ਨਹੀਂ ਵੀ ਆਪਣਾ ਬੱਚੇ ਦੀ ਚੋਣੀ ਆ, ਇੱਕ ਧਾਰ ਮਾਰੋ ਉਹਦੀ ਲਾ ਦੂ।
ਹੂੰ। ਠੀਕ।
ਲੈ ਜਾ ਪੁੱਤ।
ਸੋ ਇਹ ਦੋਸਤੋ ਮੱਝਾਂ ਸੀਗੀਆਂ ਜਿਹੜੀਆਂ ਵਿਕਰੀ ਵਾਲੀਆਂ ਪ੍ਰਦੀਪ ਕੋਲ, ਤੇ ਨਾਲ ਗਾਵਾਂ ਤੁਹਾਨੂੰ ਪਹਿਲਾਂ ਦਿਖਾ।
ਗਾਵਾਂ ਵਾਲਾ ਦਾ ਬਾਈ ਅੱਜ ਰਿਕਾਰਡ ਆ, ਜਿਹੜਾ ਮਰਜ਼ੀ ਭਰਾ ਆਵੇ। ਆਉਣ ਵਾਲੇ ਦਿਨਾਂ ਦੇ ਵਿੱਚ ਫਾਰਮ ਪਰ ਇਹਨੂੰ ਆਪਾਂ ਹੋਰ ਵਧਾ ਰਹੇ ਆ ਤੇ ਗਾਵਾਂ ਹਰ ਰੇਟ ਹਰੇਕ ਭਰਾ ਦੀ ਪਹੁੰਚ ਦਾ ਦਿਆ ਕਰਾਂਗੇ, ਜਿਹੜਾ ਮਰਜ਼ੀ ਵੀਰ ਆਵੇ ਚੱਲ ਕੇ।
ਹੂੰ। ਹੂੰ। ਠੀਕ। ਠੀਕ ਹੈ। ਸੋ ਦੋਸਤੋ ਬਾਕੀ ਤੁਸੀਂ ਹੁਣ ਤਸੱਲੀ ਕਰ ਲਿਓ, ਜਿਹੜਾ ਪਸ਼ੂ ਤੁਹਾਨੂੰ ਜਚਿਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।